ਇੱਕ ਨੌਜਵਾਨ ਇਸ ਮੈਚ ਦੇ ਵਿੱਚ ਬੜਾ ਮਜਬੂਰ ਜਿਹਾ ਖਿਡਾਰੀ ਹੈ। ਹੈਪੀ, ਦੋ ਕਦਮ ਚੱਲ ਕੇ ਆ ਮੇਰੇ ਕੋਲ। ਮੱਲੀਆਂ ਪਿੰਡ ਹੈ ਇਸ ਨੌਜਵਾਨ ਦਾ। ਆ ਮੈਂ ਲਾਈਵ ਵੀ ਜਿੰਨੇ ਵੀ ਮੇਰੇ ਭਰਾ ਜੁੜੇ ਐ ਜਾਂ ਇਸ ਵੀਡੀਓ ਨੂੰ ਬਾਅਦ ਵਿੱਚ ਦੇਖਣਗੇ, ਇਹ ਬਹੁਤ ਵਧੀਆ ਖਿਡਾਰੀ ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਉੱਠਿਆ, ਕਬੱਡੀ ਖੇਡ ਕੇ ਆਪਣਾ ਧਿਆ ਘਰ ਬਣਾਇਆ, ਪਰ ਬਦਕਿਸਮਤੀ ਇਹ ਰਹੀ ਵੀ ਪਿਛਲੇ ਸਮੇਂ ਦੌਰਾਨ ਘਰ ਦੇ ਵਿੱਚ ਤੇੜਾਂ ਆ ਗਈਆਂ ਮੇਰੇ ਵੀਰੋ, ਘਰ ਉੱਤੇ ਡਿੱਗੂ ਡਿੱਗੂ ਕਰਦਾ ਹੈ। ਸੋ ਅਸੀਂ ਆਪਣੇ YouTube ਦੇ ਜ਼ਰੀਏ ਵੀ ਸਾਰਿਆਂ ਨੂੰ, Facebook ਦੇ ਜ਼ਰੀਏ ਵੀ ਜਾਣਕਾਰੀ ਦਿੱਤੀ ਸੀ, ਲਿਖਿਆ ਹੈ। ਸੋ ਆਪਣਾ ਫਿਰ ਵੀ ਫਰਜ਼ ਬਣਦਾ ਹੈ ਆਪਾਂ ਸਾਰੇ ਭਰਾ ਰਲ ਮਿਲ ਕੇ ਇਸ ਭਰਾ ਦੀ ਸਪੋਰਟ ਕਰੀਏ। ਇਹਦਾ Google Pay number ਹੈਗਾ ਸਤਾਸੀ ਦੋ ਉਣਾਨਵੇਂ ਇਕਤਾਲੀ ਛੇ ਉਣਾਨਵੇਂ, ਇਹਦਾ Google Pay number ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸ਼- ਸਾਡੇ ਭਲਵਾਨ ਜੀਆਂ ਨੇ ਬਹੁਤ ਬਹੁਤ ਧੰਨਵਾਦ ਆ ਗੁਰਸੇਵਕ ਭਲਵਾਨ ਜੀਆਂ ਦਾ। ਸੋ ਆਪਾਂ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਇਸ ਭਰਾ ਦੀ ਜਿਹੜੀ ਹੈਲਪ ਆ ਉਹ ਕਰਨੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਭਰਾ ਨੂੰ ਜਿਹੜਾ ਜਿਹੋ ਜਿਹਾ ਦਾ ਘਰ ਸੀਗਾ ਉਹੋ ਜਿਹਾ ਬਣ ਜੇ ਤੇ ਉਹਦੇ ਨਾਲ ਦੀ ਰੀਸ ਨਹੀਂ ਹੋਣੀ। ਲੈ ਵੀ ਨੌਜਵਾਨ ਹੈਪੀ, ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਕਰਨਗੇ। ਇੱਕ ਵਾਰ ਫੇਰ ਤੋਂ ਨੋਟ ਕਰ ਲਿਓ, ਸਤਾਸੀ ਦੋ ਉਣਾਨਵੇਂ ਇਕਤਾਲੀ ਛੇ ਉਣਾਨਵੇਂ ਜਿਹੜਾ ਇਸ ਨੌਜਵਾਨ ਦਾ ਗੂਗਲ ਪੇ ਹੈ। ਵੱਧ ਚੜ੍ਹ ਕੇ ਜਿੰਨਾ ਵੀ ਹੋ ਸਕੇ ਆਪਾਂ ਸਾਰੇ ਭਰਾ ਸਪੋਰਟ ਕਰੀਏ। ਆਓ ਜੁੜੀਏ ਖੇਡ ਕਬੱਡੀ ਦੇ ਇਸ ਫਾਈਨਲ ਮੈਚ ਦੇ ਨਾਲ।
ਮੈਚ ਵਧੀਆ ਚੱਲ ਰਿਹਾ। ਹਾਫ ਸਮੇਂ ਤੋਂ ਬਾਅਦ ਖੇਡ ਮੈਦਾਨ ਦੇ।